ਕਰਨੈਲ ਸਿਆਂ, ਤੈਨੂੰ ਤੈਨੂੰ ਦੁਨੀਆ ਤੇ ਰਹਿਣ ਦਾ ਕੋਈ ਹੱਕ ਨਹੀਂ, ਕੋਈ ਹੱਕ ਨਹੀਂ ਓਏ। ਕਹਿੰਦੇ ਆ ਨਾ, ਜਦੋਂ ਔਲਾਦ ਮਾੜੀ ਨਿਕਲ ਜੇ, ਬੰਦੇ ਦੀ ਢੂਹੀ ਟੁੱਟ ਜਾਂਦੀ ਹੈ। ਹੁਣ ਬਸ ਮੈਂ ਤਾਂ ਇਹੀ ਸੋਚਦਾ ਰਹਿਣਾ ਕਿ ਮੈਂ ਆੜ੍ਹਤੀਏ ਦਾ ਕਰਜ਼ਾ ਕਿਵੇਂ ਉਤਾਰੂੰਗਾ। ਆੜ੍ਹਤੀਏ ਦਾ ਆੜ੍ਹਤੀਏ ਦਾ ਕਰਜ਼ਾ ਉਤਾਰਦੇ ਉਤਾਰਦੇ ਸਾਰੀ ਜ਼ਿੰਦਗੀ ਲੰਘ ਗਈ, ਪਰ ਮੁੰਡੇ ਨੇ ਬਹੁਤ ਤੰਗ ਕੀਤਾ। ਕਦੇ ਬੁਲਟ ਦੀ ਡਿਮਾਂਡ ਕਰਦਾ, ਬੁਲਟ ਵੀ ਦਵਾਤਾ। ਕਦੇ ਗੱਡੀ ਦੀ ਡਿਮਾਂਡ ਕਰਦਾ, ਗੱਡੀ ਵੀ ਦਵਾਤੀ। ਪਰ ਹੁਣ ਇੱਕ ਚੀਜ਼ ਦੀ ਜਿੱਦ ਫੜੀ ਬੈਠਾ ਵੀ ਮੈਂ ਥਾਰ ਲੈਣੀ ਹੈ, ਥਾਰ ਲੈਣੀ ਹੈ। ਐਡਾ ਵੱਡਾ ਬੋਝ ਨਹੀਂ ਚੱਕ ਸਕਦਾ ਮੈਂ। ਇਹੋ ਜਿਹੇ ਬੋਝ ਚੱਕਣ ਨਾਲੋਂ ਤਾਂ ਮੈਂ ਮਰੇ ਚੰਗਾ। ਤੈਨੂੰ ਕਰਨੈਲ ਸਿਆਂ ਦੁਨੀਆ ਤੇ ਜਿਉਣ ਦਾ ਕੋਈ ਹੱਕ ਨਹੀਂ ਓਏ। ਮੈਂ ਤਾਂ ਰੱਬ ਮੂਹਰੇ ਇਹੀ ਇਹੀ ਅਰਦਾਸ ਕਰਦਾ, ਇਹੀ ਹੱਥ ਜੋੜ ਕੇ ਇਹੀ ਝੋਲੀਆਂ ਅੱਡਦਾ ਕਿ ਦੇਣਾ ਚੱਜ ਨਾਲ ਦੇਈਂ, ਨਹੀਂ ਮੇਰੇ ਵਰਗੀ ਔਲਾਦ ਤਾਂ ਕਿਸੇ ਬੈਰੀ ਦੁਸ਼ਮਣ ਨੂੰ ਵੀ ਨਾ ਦੇਈਂ। ਜਦੋਂ ਮਰ ਗਿਆ ਨਾ, ਨਾਲੇ ਮੇਰੇ ਸਾਲੇ ਨੂੰ ਇਹਨੂੰ ਪਤਾ ਲੱਗ ਜੂਗਾ ਕਿ ਕਬੀਲਦਾਰੀ ਕੀ ਹੁੰਦੀ ਹੈ। ਚੱਲ ਕਰਨੈਲ ਸਿਆਂ, ਆਪਦੀ ਜ਼ਿੰਦਗੀ ਇਸੇ ਖੇਤਾਂ 'ਚ ਖਤਮ ਕਰ ਜਾ, ਜਿੱਥੇ ਤੂੰ ਆਪਣਾ ਬਚਪਨ ਦੇਖਿਆ ਸੀ, ਆਪਣੇ ਪਿਓ ਦੇ ਮੋਢਿਆਂ ਤੇ ਚੁੱਕ ਕੇ ਦੁਨੀਆ ਦੇਖੀ ਸੀ। ਚੱਲ।
ਕਣਕਾਂ ਤਾਂ ਵਧੀਆ ਹੋਈਆਂ ਯਾਰ, ਜੇ ਰੱਬ ਥੋੜੀ ਠੰਡ ਹੋਰ ਪਾ ਜਾਂਦਾ ਤਾਂ ਝਾੜ ਵਧੀਆ ਨਿਕਲਣਾ ਸੀਗਾ। ਚਲੋ ਰੱਬ ਦੀ ਮਰਜ਼ੀ ਆ। ਆ ਰੋਣ ਦੀ ਆਵਾਜ਼ ਕਿੱਥੋਂ ਆਈ ਜਾਂਦੀ ਹੈ? ਤਾਇਆ, ਕੀ ਕਰਨ ਲੱਗਿਆ? ਆ ਕੀ ਕਰਨ ਲੱਗਿਆ ਹੈ?
ਉਹ
ਕੀ ਹੋ ਗਿਆ, ਦੱਸ ਵੀ।
ਕੁਛ ਨਹੀਂ ਪੁੱਤਰਾ।
ਗੱਲ ਕਿਉਂ, ਕੀ ਗੱਲ ਹੋ ਗਈ? ਦੱਸ, ਦੱਸ ਮੈਨੂੰ ਗੱਲ ਦੱਸ, ਕੀ ਗੱਲ ਹੋ ਗਈ?
ਕੁਛ ਨਹੀਂ।
ਕੀ ਗੱਲ ਹੋ ਗਈ ਦੱਸ, ਕੋਈ ਹੱਲ ਦੱਸ, ਕੱਢਾਂਗੇ ਫਿਰ ਆਪਾਂ।
ਕਹਿੰਦੇ ਆ ਨਾ,
ਫਿਰ ਮਰਨਾ ਹੱਲ ਥੋੜੀ ਹੁੰਦਾਗਾ।
ਕਿ ਔਲਾਦ ਹੋਵੇ ਤੇ ਰੱਜਦੀ ਹੋਵੇ, ਨਹੀਂ ਹੋਵੇ ਨਾ।
ਇਹ ਕੀ ਕਰਦਾਗਾ? ਨਹੀਂ ਤਾਂ ਮਰਨਾ ਹੱਲ ਨਹੀਂ ਹੁੰਦਾ। ਤੂੰ ਗੱਲ ਦੱਸ, ਬਹਿ ਕੇ ਗੱਲ ਕਰਾਂਗੇ, ਕੋਈ ਗੱਲ ਨਹੀਂ ਐ ਤਾਂ
ਬਹਿ ਜਾ ਇੱਥੇ, ਬਹਿ ਜਾ।
ਕੀ ਗੱਲ ਹੋ ਗਈ, ਦੱਸ ਮੈਨੂੰ।
ਉਹ ਮੇਰਾ ਮੁੰਡਾ ਨਾ ਗੁਰਮੀਤ, ਤੇਰਾ ਤਾਂ ਯਾਰ ਹੈ।
ਹੂੰ। ਹਾਂ।
ਓਏ ਭਰਾਵਾ, ਮੈਂ ਤੇਰੇ ਮੂਹਰੇ ਹੱਥ ਜੋੜਦਾ, ਜੇ ਤੇਰੀ ਸੁਣ ਲੈ ਤਾਂ ਤੂੰ ਸਮਝਾ ਕੇ ਦੇਖੀ ਉਹਨੂੰ।
ਹਾਂ। ਕੋਈ ਗੱਲ ਨਹੀਂ।
ਪਹਿਲਾਂ ਉਹਨੂੰ ਬੋਲਟ ਲੈ ਕੇ ਦਿੱਤਾ, ਫਿਰ ਉਹਨੂੰ ਕਾਰ ਲੈ ਕੇ ਦਿੱਤੀ।
ਹਾਂ।
ਹੁਣ ਇੱਕ ਹੀ ਚੀਜ਼ ਦੀ ਗਰਾਰੀ ਲਈ ਬੈਠਾ, ਕਹਿੰਦਾ ਮੈਂ ਥਾਰ ਲੈਣੀ ਹੈ।
ਕੋਈ ਗੱਲ ਨਹੀਂ, ਉਹਨੂੰ ਸਮਝਾ ਦਾਂਗੇ ਬਹਿ ਕੇ ਆਪਾਂ, ਸਮਝਾ ਦਾਂਗੇ, ਕੋਈ ਗੱਲ ਨਹੀਂ। ਤੂੰ ਮਨ ਕਦੋਂ ਹੌਲਾ ਕਰੀ ਜਾਂਦਾ ਗਾ, ਕੋਈ ਗੱਲ ਨਹੀਂ, ਸਮਝਾ ਦਾਂਗੇ ਆਪਾਂ।
ਯਾਰ ਮੈਂ ਹੁਣ ਉਹਨੂੰ ਹੱਡ ਵੱਢ ਕੇ ਦੇ ਦਿਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇਰਾਂ ਲੱਖ ਦੀ ਗੱਡੀ ਲੈਤੀ, ਤਿੰਨ ਲੱਖ ਦਾ ਬੋਲਟ ਲੈਤਾ, ਹੁਣ ਕਹਿੰਦਾ ਮੈਨੂੰ ਥਾਰ ਲੈ ਕੇ ਦੇ, ਜੇ ਥਾਰ ਨਹੀਂ ਲੈ ਕੇ ਦਿੰਦਾ ਤਾਂ ਮੈਂ ਜ਼ਮੀਨ ਵੇਚ ਕੇ ਖਾ ਜਾਊਂਗਾ।
ਕੋਈ ਗੱਲ ਫਿਰ ਤੂੰ ਇਹੋ ਜਿਹਾ ਕੰਮ ਥੋੜੀ ਕਰਨ ਲੱਗਾ ਸੀ, ਰੱਸਾ ਲਈ ਜਾਂਦੇ।
ਹੁਣ ਤੂੰ ਦੱਸ ਮੈਂ ਕਰਾਂ ਕੀ ਯਾਰ?
ਨਹੀਂ ਤਾਂ ਇਹ ਕੰਮ ਨਹੀਂ ਕਰਨਾ, ਨਹੀਂ ਨਹੀਂ, ਗਲਤ ਹੈ ਇਹ ਗੱਲ। ਤੂੰ ਬਹਿ ਕੇ ਗੱਲ ਕਰਦੇ, ਆਪਾਂ ਚਾਰ ਬੰਦੇ ਸਾਦੇ ਆ ਤੇ ਇਕੱਠੇ ਹੋ ਕੇ ਬਹਿ ਕੇ ਗੱਲ ਕਰਦੇ ਆ, ਸਮਝਾਉਣੇ ਆਪਾਂ ਮੁੰਡੇ ਨੂੰ। ਕੋਈ ਗੱਲ ਕੋਈ ਗੱਲ ਨਹੀਂ, ਸਮਝਾਉਣਾ।
ਹਾਂ, ਮੈਂ ਤਾਂ ਤੈਨੂੰ ਇਹੀ ਕਹਿਣਾ। ਪੁੱਤ ਮੇਰਿਆ, ਉਹਨੂੰ ਸਮਝਾ ਕੇ ਆ।
ਮਰਨਾ ਨਹੀਂ ਹੱਲ ਹੁੰਦੇ, ਇਹ ਇਹ ਕੰਮ ਨਹੀਂ ਕਰਨਾ ਮਰਨਾ।
ਜੇ ਤੂੰ ਨਾ ਆਉਂਦਾ ਨਾ।
ਨਹੀਂ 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 ਤਾਂ ਨਹੀਂ ਤਾਂ ਯਾਰ, ਨਹੀਂ ਆਏ ਤੈਨੂੰ ਮਰ ਥੋੜੀ ਦਿੰਦੇ ਆ, ਕੋਈ ਨਾ ਸਮਝਾ ਦਾਂਗੇ ਆਪਾਂ, ਬਹਿ ਕੇ ਗੱਲ ਕਰਾਂਗੇ, ਠੀਕ ਆ? ਉਹਦੇ ਯਾਰਾਂ ਦੋਸਤਾਂ ਨੂੰ ਸੱਦਾਂਗੇ ਜਿਹੜੇ ਰਹਿੰਦਾ ਉਹ।
ਠੀਕ ਹੈ ਸ਼ੇਰਾ।
ਤੇ ਕੋਈ ਗੱਲ ਹਾਂ।
ਤੂੰ ਮੇਰੀ ਜ਼ਿੰਦਗੀ ਬਚਾਤੀ, ਤੂੰ ਮੇਰਾ ਦੁੱਖ ਸੁਣਿਆ। ਕਹਿੰਦੇ ਨਾ ਜਦੋਂ ਆਪਾਂ ਕਿਸੇ ਨੂੰ ਦੁੱਖ ਸੁਣਾਉਂਦੇ ਆ ਤਾਂ ਬੰਦੇ ਦਾ ਦੁੱਖ ਅੱਧਾ ਹੋ ਜਾਂਦਾ।
ਹਾਂ। ਹਾਂ।
ਮੈਂ ਤਾਂ ਅੰਦਰੋਂ ਅੰਦਰੋਂ ਭਰਿਆ ਪਿਆ ਸੀਗਾ।
ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਹੀਂ ਕਰਨਾ।
ਹਾਂ।
ਠੀਕ ਹੈ।
ਪਰ ਮੇਰੀ ਇੱਕ ਪੁੱਤ ਹੱਥ ਜੋੜ ਕੇ ਬੇਨਤੀ ਹੈ ਤੈਨੂੰ, ਜਾਂ ਉਹਨੂੰ ਸਮਝਾ ਕੇ ਆ।
ਹਾਂ। ਹਾਂ, ਮੈਂ ਸਮਝਾਉਣਾ ਉਹਨੂੰ।
ਹਾਂ।
ਕੋਈ ਗੱਲ ਨਹੀਂ, ਮੈਂ ਸਮਝਾਉਣਾ।
ਆ ਉਹ ਆਉਂਦੇ ਹੋਣਾ ਇੱਧਰ, ਤੈਨੂੰ ਕਹਿ ਕੇ ਆ ਕੇ ਯਾਰ ਤੁਹਾਡੇ ਪਿਓ ਨੂੰ ਤੰਗ ਨਾ ਕਰ।
ਕੋਈ ਗੱਲ ਕੋਈ ਗੱਲ ਮੈਂ ਸਮਝ
ਠੀਕ ਹੈ। ਦੇਖ ਲਓ, ਰੱਬ ਦੇ ਰੰਗ ਨਿਆਰੇ ਆ। ਜੇ ਰੱਬ ਨਾ ਭੇਜਦਾ, ਫਰਿਸ਼ਤਾ ਬਣ ਕੇ ਆਇਆ ਸੀ, ਤਾਂ ਹੋ ਸਕਦਾ ਅੱਜ ਮੇਰਾ ਜ਼ਿੰਦਗੀ ਦਾ ਆਖਰੀ ਦਿਨ ਹੁੰਦਾ। ਕਰਨੈਲ ਸਿਆ, ਬੰਦੇ ਨੂੰ ਤੁਰਨਾ ਪੈਂਦਾ ਹੈ, ਰਾਹ ਬਣਾਉਣੇ ਪੈਂਦੇ ਆ, ਮੰਜ਼ਿਲ ਤਾਂ ਆਪਣੇ ਆਪ ਮਿਲ ਜਾਂਦੀ। ਚੱਲ ਜਿਉਂਦਾ ਰਹਿ, ਜਿਹਨੇ ਮੇਰੀ ਜ਼ਿੰਦਗੀ ਬਚਾ ਦਿੱਤੀ। ਇਹੋ ਜਿਹੇ ਪੁੱਤ ਹੋਣੇ ਚਾਹੀਦੇ ਆ ਘਰ ਘਰ।
ਐਤਕੀ ਤਾਂ ਗੁਰਮੀਤ ਸਿੰਘ ਫਸਲ ਵਧੀਆ ਹੋਣੀ ਹੈ। ਲੈ ਵੀ ਆਈ ਟਵੰਟੀ ਦੀਆਂ ਰਹਿ ਗਈਆਂ ਕਿਸ਼ਤਾਂ ਆਪਣੀ ਦੀਆਂ ਦੋ। ਐਤਕੀ ਤਾਂ ਬਾਪੂ ਨਾਲ ਗੱਲ ਕਰ ਹੀ ਲੈਣੀ ਹੈ। ਜੇ ਕਿਤੇ ਐਤਕੀ ਆਪਣੀ ਵੀ ਫਸਲ ਦਾ ਝਾੜ ਵੱਧ ਨਿਕਲਿਆ ਹੋਵੇ ਨਾ, ਸਵਾਦ ਆ ਜੋ। ਇੱਧਰਲੀ ਕਣਕ ਵੀ ਬਹੁਤ ਸੋਹਣੀ ਹੈ ਤੇ ਇੱਧਰਲੀ ਵੀ ਬਹੁਤ ਸੋਹਣੀ ਹੈ। ਸ਼ਰੀਕਾਂ ਨੇ ਥਾਰ ਤਾਂ ਲਿਆਂਦੀ, ਪਰ ਆਪਾਂ ਵੀ ਸ਼ਰੀਕਾਂ ਦੀ ਹਿੰਡ ਭੰਨਣੀ ਹੈ। ਐਤਕੀ ਬਾਪੂ ਨਾਲ ਗੱਲ ਕਰਕੇ ਵੀ ਜਿਹੜੀਆਂ ਦੋ ਕਿਸ਼ਤਾਂ ਰਹਿ ਗਈਆਂ, ਕਿਸ਼ਤਾਂ ਨੂੰ ਛੱਡ ਪਰੇ ਲੱਖਿਆ, ਥਾਰ ਐਤਕੀ ਕਢਾਈ ਲੱਗੇ, ਦੇਖੀ ਜਾਊ ਸ਼ਰੀਕਾਂ ਦਾ ਹੀ ਵੀ ਆਪਾਂ ਹਿੱਕ ਤੇ ਬੜਾ ਬਾਲ ਦਈਏ ਜਿਹੜਾ।
ਕੀ ਹਾਲ ਨੇ ਬਾਈ?
ਉਹ ਕਿਵੇਂ ਆ? ਠੀਕ ਆ। ਹੋਰ ਉਹ ਬਾਪੂ ਕੋਲ ਚੱਲਿਆ ਸੀ, ਮੈਂ ਕਿਹਾ ਥਾਰ ਕਢਾ ਲਿਆ ਜੀ, ਸ਼ਰੀਕ ਕਢਾ ਲਏ।
ਗੇੜੇ ਮਾਰਦਾ ਫਿਰਦਾ? ਥਾਰ ਕਢਾਉਣੀ ਹੈ?
ਥਾਰ ਕਢਾਉਣੀ ਐ ਐਤਕੀ ਆਪਾਂ।
ਅੱਛਾ ਯਾਰ, ਇਹ ਥਾਰ ਇੰਨੀ ਮਹਿੰਗੀ ਗੱਡੀ ਕੀ ਕਰੇਗਾ?
ਯਾਰ ਸ਼ਰੀਕਾਂ ਨੇ ਕਢਾ ਲਿਆਂਦੀ, ਆਪਾਂ ਨੀ ਕਢਾ ਕੇ ਲਿਆਉਣੀ।
ਉਹ ਯਾਰ ਤੇਰਾ ਬਾਪੂ ਤਾਂ ਵਿਚਾਰਾ ਖੇਤਾਂ 'ਚ ਮੱਥਾ ਮਾਰਦਾ ਰਹਿੰਦਾ, ਤੂੰ ਨਾ ਥਾਰ ਕਢਾਉਣੀ ਆ।
ਓ ਯਾਰ ਬਾਪੂ ਨੂੰ ਕੀ ਪਤਾ?
ਪਤਾ ਕਿਉਂ ਨਹੀਂ ਯਾਰ, ਬਾਪੂ ਯਾਰ ਤੇਰਾ ਇੰਨਾ ਸਿਆਣਾ ਬਾਪੂ ਆ, ਮਿਹਨਤ ਕਰਦਾ ਸੱਪਾਂ ਦੀਆਂ ਸਰੀਆਂ ਪੈਰ ਧਰ ਧਰ ਕੇ ਕਣਕ।
ਓਏ ਬ- ਬੁੜਿਆਂ ਨੂੰ ਨਹੀਂ ਪਤਾ।
ਓਏ ਯਾਰ ਫੇਰ ਕੀ ਹੋ ਜੂਗਾ ਜੇ ਕਿ ਥਾਰ ਲਿਆਏਗਾ ਤਾਂ?
ਉਹ ਯਾਰ ਮੇਰੀ ਗੱਲ ਸੁਣ, ਸ਼ਰੀਕਾਂ ਨੇ ਐਂ ਪਤਾ ਦੇਖੀ ਐ ਐ ਮੁੱਚ ਚੜਾ ਕੇ ਲੰਘਦਾ ਉਹ।
ਥਾਰ ਨਾਲ ਕੀ ਹੋ ਜੂਗਾ? ਹਾਂ, ਸਰੀਰ ਤਾਂ ਕੱਲ ਨੂੰ ਜਹਾਜ਼ ਲਿਆਉਣਗੇ, ਤੂੰ ਜਹਾਜ਼ ਲਿਆਏਗਾ?
ਓ ਯਾਰ ਆਪਾਂ ਸ਼ਰੀਕਾਂ ਨਾਲ ਉੱਤੋਂ ਦੀ ਆ, ਫਸਲ ਤਾਂ ਦੇਖ ਆਪਣੀ।
ਜੇ ਤੇਰੇ ਬਾਪੂ ਨੂੰ ਕੁਛ ਹੋ ਗਿਆ ਫੇਰ ਫੇਰ ਥਾਰ ਕੀ ਕਰੇ?
ਉਹ ਬੁੜਿਆਂ ਨੂੰ ਕੁਝ ਨਹੀਂ ਹੁੰਦਾ, ਜੇ ਬਾਪੂ ਨੂੰ ਕੁਝ ਹੋ ਗਿਆ ਮਰ ਜੂਗਾ ਉਹਨੂੰ, ਜ਼ਮੀਨ ਤਾਂ ਮੇਰੇ ਹੱਥ ਹੀ ਆਉਣੀ ਐ।
ਨਾ ਯਾਰ, ਨਹੀਂ ਨਹੀਂ, ਗੁੱਠਾ ਲੱਗੂ ਬਾਪੂ ਦਾ।
ਉਹ ਕੋਈ ਨਹੀਂ ਹੁੰਦਾ, ਗੂਠੇ ਕੱਢਾ ਕਰਾ ਲਾਂਗੇ।
ਨਹੀਂ ਨਹੀਂ, ਐ ਬਾਪੂ ਦੇ ਸਾਈਡ ਤੇ ਉਹਨਾਂ ਤੇਰੀ ਜ਼ਮੀਨ ਵਿ- ਵਿਕਣੀ ਨਹੀਂ ਹੈਗੀ ਗੀ।
ਓ ਯਾਰ ਮੈਨੂੰ ਬੁੜਿਆਂ ਦੀ ਗੱਲ ਨਾ ਕਰ, ਜਾ ਕੇ ਬਸ ਗੱਲ ਕਰਕੇ ਉਹਦੇ ਨਾਲ, ਜੇ ਮੇਰੇ ਨਾਲ ਚੱਲਦਾ ਉਹਨੂੰ ਕਹਿ ਥਾਰ ਕਢਾ।
ਨਹੀਂ ਯਾਰ ਫਿਰ ਬਾਈ ਨਾ ਬਾਈ ਥਾਰ ਨਾ ਕਢਾਈ ਯਾਰ, ਰੋਡ ਆਈ ਟਵੰਟੀ ਗੱਡੀ ਤੁਹਾਡੇ ਕੋਲ ਹੈਗੀ ਆ।
ਉਹ ਯਾਰ ਆਈ ਟਮਾਟਰ ਵੇਚ ਦਾਂਗੇ, ਹੁਣ ਪੁਰਾਣੀ ਹੋ ਗਈ।
ਉਹ ਨਹੀਂ ਨਹੀਂ ਬਾਈ, ਫਿਰ ਆਪਣੀ ਲਿਆ ਟੁੱਟ ਜੂ, ਇਹ ਕੰਮ ਨਾ ਕਰੀ ਬਾਈ।
ਓਏ
ਵਿਚਾਰਾ ਕਿਸਾਨ ਤੇਰਾ ਬਾਪੂ ਕਿੰਨੀ ਮਿਹਨਤ ਕਰਦਾ ਦੇਖ ਲਾ ਨਾ, ਤੂੰ ਉਹਦੇ ਨਾਲ ਹੱਥ ਵਟਾਇਆ ਕਰ।
ਓਏ ਮੇਰੀ ਗੱਲ ਤੂੰ ਤੂੰ ਨਾ ਬੁੜੇ ਨੂੰ ਜਾ ਕੇ ਸਮਝਾ ਦੇ।
ਤੇ ਬੁੜੇ ਨੂੰ ਤਾਂ ਮੈਂ ਸਮਝਾਇਆ ਨਾ, ਤੂੰ ਵੀ ਸਮਝ ਮਾੜਾ ਮੋਟਾ। ਇੰਨੇ ਇੰਨੇ ਪੈਸੇ ਕੀ ਕਰੇਗਾ ਖਰਚ ਕਰਕੇ?
ਮੈਂ ਕੀ ਸਮਝਾਂ? ਖਰਚੇ ਕਾਹਦੇ?
ਪੰਦਰਾਂ ਸੋਲਾਂ ਲੱਖ ਦੀ ਥਾਰ ਆ ਗਈ।
ਮੈਂ ਕਾਲਜ ਚ ਪੜ੍ਹਦਾ, ਮੇਰੇ ਦੋਸਤਾਂ ਕੋਲੇ ਫੋਰਚੂਨਰਾਂ ਨੇ, ਮੈਂ ਛੋਟੀ ਜਿਹੀ ਆਈ ਟਵੰਟੀ ਦੀ ਇੰਨਾ ਮੈਨੂੰ ਫਾਇਦਾ ਹੈਗਾ ਉਹਦਾ ਕੋਈ?
ਉਹ ਨਹੀਂ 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 ਨਹੀਂ, ਇੰਨੇ ਨਹੀਂ ਹੁੰਦਾ ਯਾਰ ਇੰਨੇ।
ਜੱਟ ਦੇ ਪੁੱਤ ਤਾਂ ਹੈਂਡ ਆ ਨਿੱਕਿਆ, ਥਾਰ ਲੈਣੀ ਆ ਤਾਂ ਲੈਣੀ ਆ,
ਥਾਰ ਲੈਣੀ ਹੈ ਯਾਰ?
ਥਾਰ ਲੈਣੀ ਲੈਣੀ। ਤੈਨੂੰ ਦੱਸਿਆ ਪਹਿਲਾਂ ਵੀ।
ਯਾਰ ਥਾਰ ਤਾਂ ਮਹਿੰਗੀ ਵਾਲੀ ਹੈਗੀ।
ਕਿੰਨੇ ਕੁ ਦੀ ਆ? ਵੀਹ ਲੱਖ ਦੀ ਥਾਰ ਆਜੂ।
ਨਾ ਥਾਰ ਨਾ ਲੈ ਯਾਰ, ਕੋਈ ਛੋਟੀ ਗੱਡੀ ਲੈ ਲਾ ਤੇਰੇ ਬਾਪੂ ਕੰਨੀ।
ਛੋਟੀ ਤਾਂ ਹੈਗੀ ਆ, ਛੋਟੀ ਤਾਂ ਹੈਗੀ ਆਈ ਟਵੰਟੀ, ਉਹ ਨਵੀਂ ਖੜੀ ਆ ਮੇਰੇ ਕੋਲੇ।
ਉਹ ਨਹੀਂ ਨਹੀਂ, ਹੁਣ ਤੂੰ ਮੇਰੀ ਗੱਲ ਨਹੀਂ ਮੰਨਣੀ।
ਓਏ ਯਾਰ ਜਦੋਂ ਤੈਨੂੰ ਇੱਕ ਵਾਰੀ ਕਹਿਤਾ ਨਾ ਵੀ ਥਾਰ ਲੈਣੀ ਤਾਂ ਲੈਣੀ ਆ ਬਸ, ਸ਼ਰੀਕਾਂ ਦੀ ਹਿੱਕ ਤੇ ਦੀਵਾ ਬਾਲਣਾ ਹੀ ਬਾਲਣਾ, ਨਾਲੇ ਘੈਂਟ ਘੈਂਟ ਕੁੜੀਆਂ ਫਸਾਵਾਂਗੇ ਥਾਰ ਤੇ ਗੇੜੀਆਂ ਲਾ ਲੂ ਕੇ।
ਅੱਛਾ, ਨਾ ਯਾਰ ਥਾਰ ਨਾ ਲੈ, ਮੈਂ ਕਹਿੰਦਾ ਤੂੰ ਹੋਰ ਗੱਡੀ ਲੈ ਲੈ, ਕੋਈ ਸਕੂਟੀ ਲੈ ਲੈ, ਥਾਰ ਤਾਂ ਬਾਹਲੀ ਮਹਿੰਗੀ ਹੈ।
ਓ ਯਾਰ ਮਹਿੰਗੀ ਨੂੰ ਕੀ ਚੱਟਣਾ, ਜ਼ਮੀਨ ਦਸ ਕਿੱਲੇ ਆ ਮੇਰੇ ਕੋਲੇ,
ਉਹ ਨਹੀਂ ਯਾਰ, ਉਹ ਨਹੀਂ, ਉਹ ਨਹੀਂ ਯਾਰ, ਜੇ ਮੇਰਾ ਦੋਸਤ ਆ, ਜੇ ਮੇਰਾ ਦੋਸਤ ਆ ਤਾਂ ਥਾਰ ਨਾ ਲੈ।
ਕੱਲਾ ਕੱਲਾ ਪੁੱਤਾ ਮੈਂ। ਯਾਰ ਲੈਵਲ ਦੇਖ ਲੈਵਲ, ਇਹ ਪਹਿਲਾਂ ਜ਼ਮਾਨਾ ਨਹੀਂ, ਤੁਸੀਂ ਫੇਸਬੁੱਕ ਦੇਖ ਕੇ ਆ ਜਾਂਦੇ ਹੋ, ਫੇਸਬੁੱਕ ਦਾ ਵਿਦਵਾਨ ਤੁਸੀਂ, ਫੇਸਬੁੱਕਾਂ ਤੇ ਅੱਜ ਦਾ ਬਹੁਤ ਫਰਕ ਹੈ।
ਨਹੀਂ ਨਹੀਂ ਫਿਰ ਨਹੀਂ ਫਿਰ ਆਪਣੀ ਅੱਜ ਤੋਂ ਬਾਅਦ
ਆਹ ਦੇਖ ਝੋਟੇ ਦੇ ਕਿੱਲੇ ਵਰਗੇ।
ਹੁਣ ਤੂੰ ਮੇਰੀ ਗੱਲ ਨਹੀਂ ਮੰਨਣੀ।
ਯਾਰ ਗੱਲ ਮੰਨਣ ਵਾਲੀ
ਮੱਝ ਮੱਝ ਮੇਰੇ ਪੀਣ ਵਜੇ ਦਾ ਕੋਈ ਫਾਇਦਾ ਨਹੀਂਗਾ।
ਤੈਨੂੰ ਮੈਂ ਮੱਝ ਲੱਗਦੇ ਆ, ਭੱਜ ਇੱਥੋਂ ਤੂੰ, ਜਾ ਭੱਜ ਭੱਜ।
ਠੀਕ ਹੈ ਯਾਰ।
ਸਾਲਾ ਪਤਾ ਨਹੀਂ ਕਿੱਥੋਂ ਆ ਜਾਂਦੇ ਆ। ਨਜ਼ਾਰੇ ਲੈਣੇ ਆ ਜ਼ਿੰਦਗੀ ਦੇ, ਕਢਾਉਣੇ ਆ ਥਾਰ, ਦੇਖੀ ਜਾਊ ਐਤਕੀ ਚੱਕਦੇ ਆ ਫੱਟੇ।
ਦੇਖ ਲਾ, ਦੁਪਹਿਰਾ ਚੜਿਆ ਆ, ਨਾ ਕੋਈ ਚਾਹ ਲੈ ਕੇ ਆਇਆ, ਨਾ ਕੋਈ ਰੋਟੀ ਲੈ ਕੇ ਆਇਆ। ਦੇਖ ਲਾ ਕਰਨੈਲ ਸਿਆਂ, ਕਦੇ ਸੋਚਿਆ ਸੀ ਵੀ ਆਹ ਕੁਛ ਕਰਨਾ ਪੈਣਾ ਆ ਉਮਰ ਜਾ ਕੇ? ਕੋਈ ਜ਼ਿੰਦਗੀ ਨਹੀਂ, ਨਰਕ ਹੈ ਨਰਕ।
ਲੋਕ ਕਹਿੰਦੇ ਆ ਰੱਬਾ ਸਰ ਦੇ ਪੁੱਤ ਹੋਣ, ਮੁੰਡੇ ਹੋਈ, ਮੁੰਡੇ ਹੁੰਦੇ ਆ, ਨਿੰਮਾਂ ਬੰਨ੍ਹਦੇ ਆ, ਬਰਫੀਆਂ ਬਣਦੇ ਆ, ਲੱਡੂ ਬਣਦੇ ਆ, ਤੇ ਇੱਥੇ ਤੇਰਾ ਤਬਾਹ ਮਾਰਿਆ।
ਕਿਵੇਂ ਤਾਇਆ, ਕੀ ਗੱਲ ਹੋ ਗਈ ਅੱਜ ਫੇਰ ਸੀਰੀਅਸ ਆਇਆ ਦੋਨੇ?
ਸੀਰੀਅਸ ਹੀ ਹੋਣਾ ਪੁੱਤਰਾ। ਹੁਣ ਤੂੰ ਦੇਖ ਕੀ ਟਾਈਮ ਹੋ ਗਿਆ, ਦੋ ਤਿੰਨ ਵੱਜ ਚੱਲੇ ਆ, ਨਾ ਚਾਹ ਲੈ ਕੇ ਆਇਆ ਮੁੰਡਾ, ਨਾ ਪਾਣੀ ਲੈ ਕੇ ਆਇਆ, ਨਾ ਕਿਸੇ ਨੇ ਇੱਥੋਂ ਹੀ ਬੰਗਾ ਪਾਣੀ ਪੀ।
ਹਾਂ, ਉਹ ਤੇਰੇ ਮੁੰਡੇ ਨੂੰ ਮੈਂ ਸਮਝਾਇਆ ਸੀ ਯਾਰ, ਉਹਦਾ ਅੜਬੀ ਵਾਲਾ ਮੰਨਦੇ ਨਹੀਂ ਗੱਲ।
ਨਾ ਤੂੰ ਉਹਨੂੰ ਸਮਝਾਇਆ ਸੀ ਵੀ ਤੇਰੇ ਪਿਓ ਨੂੰ ਤੰਗ ਨਾ ਕਰਿਆ ਕਰ।
ਹਾਂ ਹਾਂ, ਉਹ ਤਾਂ ਮੈਂ ਸਮਝਾਈ, ਕਹਿੰਦਾ ਮੈਂ ਥਾਰ ਲੈਣੀ ਲੈਣੀ ਹੈ ਕਹਿੰਦਾ ਮੈਂ ਤਾਂ।
ਉਹ ਮੈਨੂੰ ਪਤਾ ਹੈ ਬਹੁਤ।
ਉਹ ਤਾਇਆ ਤੂੰ ਕੀ ਲੈਣਾ ਯਾਰ, ਤੂੰ ਆਦਾ ਦੋ ਕਿੱਲੇ ਹੈਗੇ ਤੇਰੇ ਕੋਲ, ਬੀਜੀ ਕੇ ਆਦਾ ਟਾਈਮ ਪਾਸ ਕਰੀ ਚੱਲ। ਉਹਨੂੰ ਨਹੀਂ ਕਰਨਾ ਨਾ ਇਹਨੂੰ ਬੇਦਾਵਾ ਲਿਖਾ ਦੇ ਉਹਨੂੰ, ਗਲਤ ਕੰਮ ਕਰਦਾ।
ਓਏ ਬੇਦਖਾਵਾ ਨਹੀਂ ਲਿਖਾਇਆ ਜਾਂਦਾ ਪੁੱਤਰਾ, ਫੇਰ ਵੀ ਆਪਦਾ ਖੂਨ ਹੈ।
ਫਿਰ ਹੋਰ ਤਾਂ ਕੋਈ ਫਿਰ ਹੋਰ ਤਾਂ ਕੋਈ ਹੱਲ ਹੀ ਨਹੀਂ ਤਾਇਆ।
ਤੂੰ ਤਾਂ ਕਹਿੰਦਾ ਬੇਦਾਵਾ ਲਿਖਾ ਦੇ, ਬੇਦਖਲ ਕਰ ਦੇ, ਉਹ ਫੇਰ ਵੀ ਆਪਦਾ ਖੂਨ ਹੈ। ਕਹਿੰਦੇ ਆ ਨਾ, ਆਪਦਾ ਮਾਰੂ ਛਾਵੇਂ ਸਿੱਟੂ।
ਫਿਰ ਫਿਰ ਤਾਇਆ ਫਿਰ ਤੇਰੇ ਤੇ ਬੁਰਾ ਅਸਰ ਪੈਣਾ, ਤੂੰ ਫਿਰ ਕੀ ਕਰੇਗਾ?
ਕੋਈ ਨਹੀਂ ਪੁੱਤਰਾ, ਤੇਰਾ ਧੰਨਵਾਦ, ਤੂੰ ਕਰ ਕੰਮ, ਮੈਨੂੰ ਵੀ ਕੰਮ ਕਰਨ ਦੇ।
ਫਿਰ ਜੋ ਤੇਰਾ ਮੁੰਡਾ ਹੀ ਨਾ ਕਹੇ। ਨਹੀਂ ਤਾਇਆ, ਨਹੀਂ ਤਾਇਆ ਯਾਰ, ਗ- ਉਹ ਬਹਿ ਤਾਂ ਜਾ ਤਾਇਆ ਕੋਈ।
ਉਹ ਬਹਿਣ ਨੂੰ ਟਾਈਮ ਕਿੱਥੇ ਹੈ, ਜੇ ਬਹਿ ਗਿਆ ਤਾਂ ਕੰਮ ਕੌਣ ਕਰੂ ਸ਼ੇਰਾ। ਹਾਏ ਹਾਏ, ਬੁੱਢੇ ਹੱਡ ਹੈ।
ਕੀ ਹੋ ਗਿਆ ਤਾਇਆ?
ਆ ਕਿਵੇਂ ਪੁੱਤਰਾ, ਠੀਕ ਹੈ?
ਕੀ ਹੋ ਗਿਆ ਤਾਇਆ ਤੈਨੂੰ?
ਓਏ ਹੋਣਾ ਕੀ ਹੈ, ਮਾੜੇ ਕਰਮ ਹੈ, ਬਸ ਭੁਗਤੀ ਜਾਂਦੇ ਆ। ਕਹਿੰਦੇ ਆ ਇੱਥੇ ਨਰਕ ਹੈ, ਇੱਥੇ ਸਵਰਗ ਹੈ। ਹੈਂ, ਮੁੰਡਾ ਹੁਣ ਕਹਿੰਦਾ ਮੈਂ ਥਾਰ ਲੈਣੀ ਹੈ। ਠੀਕ ਹੈ, ਹੁਣ ਤੂੰ ਵੀ ਹੈਗਾ ਹੀ ਹੈ, ਤੇਰੀ ਸੋਲਾਂ ਸਾਲ ਦੀ ਉਮਰ ਹੋ ਗਈ, ਤੂੰ ਅਜੇ ਤੱਕ ਨਾ ਆਪਦੇ ਪਿਓ ਨੂੰ ਤੰਗ ਕੀਤਾ, ਨਾ ਆਪਦੀ ਮਾਂ ਨੂੰ ਤੰਗ ਕੀਤਾ।
ਗਲਤੀ ਤੁਹਾਡੀ ਵੀ ਹੈ ਤਾਇਆ।
ਤੇ ਮੇਰੀ ਗਲਤੀ ਕਾਹਦੀ ਹੈ? ਮੇਰੀ ਗਲਤੀ ਹੈ ਵੀ ਮੈਂ ਉਹਨੂੰ ਦੁਨੀਆ ਦਿਖਾਈ ਹੈ, ਉਹਨੂੰ ਜੱਗ ਦਿਖਾਇਆ ਹੈ, ਮੈਂ ਖੇਤ ਦਾ ਕੰਮ ਕਰਦਾ ਫਿਰਦਾ, ਮੇਰੀ ਗਲਤੀ ਇਹ ਹੈ।
ਦੁਨੀਆ ਦਿਖਾਉਣ ਦੀ ਗੱਲ ਨੀ ਤਾਇਆ।
ਹਾਂ।
ਹੁਣ ਦੇਖੋ, ਜਦੋਂ ਛੋਟਾ ਸੀਗਾ ਉਹ ਸੌ ਰੁਪਇਆ ਮੰਗਦਾ ਸੀ, ਤੁਸੀਂ ਪੰਜ ਸੌ ਦੇ ਦਿੰਦੇ ਸੀ। ਕੁਛ ਵੀ ਚੀਜ਼ ਮੰਗਦਾ ਪਹਿਲੇ ਬੋਲ ਤੇ ਪੂਰੀ ਕਰ ਦਿੰਦੇ। ਇੰਨੇ ਨਾਲ ਚੰਬਲ ਗਿਆ ਬਸ ਉਹ। ਤਾਂ ਹੀ ਹੁਣ ਉਹਨੂੰ ਆਏਂ ਆ ਵੀ ਮੈਂ ਕੁਛ ਵੀ ਮੰਗੂ ਮੈਨੂੰ ਮਿਲ ਜੂਗਾ।
ਹੂੰ।
ਇਹ ਤੁਹਾਡੀਆਂ ਗਲਤੀਆਂ ਹੈਗੀਆਂ, ਤੁਸੀਂ ਉਹਨੂੰ ਬਾਹਲਾ ਚੰਬਲਾਇਆ ਹੋਇਆ ਸੀ। ਉਹ ਮੈਨੂੰ ਹਜੇ ਵੀ ਯਾਦ ਹੈ। ਬਾਕੀ ਤਾਂ ਬਾਕੀ
ਇਹ ਗੱਲਾਂ ਤੈਨੂੰ ਕਿਹਨੇ ਦੱਸੀਆਂ? ਤੂੰ ਤਾਂ ਛੋਟਾ ਬਹੁਤ ਹੈ ਯਾਰ, ਘਰੇ ਗੱਲਾਂ ਕਰਦੇ ਹੋਣਗੇ ਤੇਰੇ, ਹਨਾ? ਹਾਂ, ਠੀਕ ਹੈ ਪੁੱਤਰਾ, ਕਰ ਲੈ ਪਰ ਤੂੰ ਪੜ੍ਹਾਈ ਕਰ, ਤੂੰ ਨਾ ਉਹਦੇ ਮਾਪਿਆਂ ਨੂੰ ਕਦੇ ਦੁਖੀ ਕਰੀ।
ਨਾ, ਮੈਂ ਤਾਂ ਨਹੀਂ ਕਰਦਾ।
ਹਾਂ, ਜਿਹੜਾ ਆਪਦੇ ਮਾਪਿਆਂ ਨੂੰ ਦੁਖੀ ਕਰਦਾ ਨਾ, ਸੁੱਖ ਨਹੀਂ ਪਾਉਂਦਾ। ਪਰ ਹਾਂ, ਜਵਾਕ ਦੀ ਗੱਲ ਸਿਆਣੀ ਹੈ, ਮੇਰਾ ਸਿਰ ਚੜਾਇਆ ਹੋਇਆ ਸੀ। ਜੇ ਸੌ ਮੰਗਣਾ ਪੰਜ ਸੌ ਦੇਣਾ, ਪੰਜ ਸੌ ਮੰਗਣਾ ਹਜ਼ਾਰ ਦੇਣਾ। ਕਹਿੰਦੇ ਆ ਨਾ, ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਕਰਨੈਲ ਸਿਆਂ, ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ।
ਕਿਵੇਂ ਆ ਬਾਪੂ? ਐਤਕੀ ਤਾਂ ਥਾਰ ਕਢਾਈ ਲੱਗੇ।
ਉਹ ਬਖਸ਼ ਦੇ ਮੈਨੂੰ, ਬਖਸ਼ ਦੇ।
ਬਖਸ਼ਣ ਨੂੰ ਮੈਂ ਕੀ ਕਰਤਾ?
ਉਹ ਤੈਨੂੰ ਪਹਿਲਾਂ ਆਈ ਟਵੰਟੀ ਗੱਡੀ ਕਢਾ ਕੇ ਦਿੱਤੀ ਤੇਰਾਂ ਲੱਖ ਦੀ, ਫਿਰ ਤੈਨੂੰ ਬੋਲਟ ਕਢਾ ਕੇ ਦਿੱਤਾ।
ਮੈਂ ਤੇਰਾ ਮੁੰਡਾ ਹੀ ਆ।
ਉਹ ਮੁੰਡਾ ਤਾਂ ਹੈ, ਮੁੰਡਾ ਨਹੀਂ, ਤੂੰ ਮੇਰਾ ਦੁਸ਼ਮਣ ਹੈ, ਤੂੰ ਤਾਂ ਮੇਰੇ ਮਗਰ ਹੀ ਪੈ ਗਿਆ।
ਦੁਸ਼ਮਣ ਨੂੰ ਕੀ ਉਹ ਕਰਤਾ? ਆ ਸ਼ਰੀਕ ਦੇਖ ਲੈ, ਥਾਰ ਲਈ ਫਿਰਦੇ।
ਉਹ ਥਾਰ ਹੈ ਕੀ ਹੈ, ਕੀ ਹੈ ਯਾਰ, ਤੂੰ ਦੱਸ ਮੈਨੂੰ।
ਮੇਰੀ
ਦੋ ਬੰਦੇ ਬਹਿੰਦੇ ਆ, ਤੀਜਾ ਉਹ ਚ ਬੰਦਾ ਨਹੀਂ ਬਹਿ ਸਕਦਾ।
ਦੇਖ, ਮੈਂ ਤੈਨੂੰ ਕਹਤਾ ਇੱਕ ਵਾਰੀ, ਮੈਂ ਥਾਰ ਲੈਣੀ ਲੈਣੀ।
ਉਹ ਤੂੰ ਮੇਰੀ ਜਾਨ ਲੈ ਲੈ ਯਾਰ, ਮੈਂ ਤਾਂ ਮੈਂ ਥਾਰ ਨਹੀਂ ਦਵਾ ਸਕਦਾ ਤੈਨੂੰ।
ਸ਼ਰੀਕ ਸ਼ਰੀਕ ਮੇਰੇ ਕੋਲ ਦੇਖਿਆ ਮੁੱਛਾਂ ਚੜ ਚੜ ਲਾਂਦੇ ਆ।
ਉਹ ਸ਼ਰੀਕਾਂ ਕੋਲ ਜ਼ਮੀਨ ਬਹੁਤ ਹੈ, ਸ਼ਰੀਕਾਂ ਦੇ ਮੁੰਡੇ।
ਕਾਲਜ ਕਾਲਜ 'ਚ ਬੇਇੱਜ਼ਤੀ ਹੁੰਦੀ ਹੈ ਮੇਰੀ। ਹੁਣ ਮੈਂ ਟੌਰ ਸ਼ੋਰ ਕੱਢਣ ਵਾਲਾ ਬੰਦਾ ਤੇ ਹੁਣ ਐਂ ਜਾਂ ਮੈਂ ਆਈ ਟਵੰਟੀ ਛੋਟੀ ਹੀ ਲੱਗਦੀ ਹੈ।
ਉਹ ਤੇਰੀ ਤਾਂ ਬੇਇੱਜ਼ਤੀ ਹੁੰਦੀ ਹੈ, ਤੂੰ ਸ਼ਰੀਕਾਂ ਦੀ ਰਿਸ਼ਤਾ ਕਰਦਾ, ਸ਼ਰੀਕਾਂ ਕੋਲ ਤਾਂ ਚੰਗੀ ਜ਼ਮੀਨ ਹੈ।
ਬਾਪੂ, ਥਾਰ ਤਾਂ ਮੈਂ ਕਢਾਉਣੀ ਕਢਾਉਣੀ ਹੈ, ਕੁਛ ਹੀ ਹੋ ਜੇ।
ਜੇ ਨਾ ਦਵਾਈ ਫੇਰ ਕੀ ਕਰ ਲੇਗਾ ਯਾਰ?
ਬਾਪੂ ਦੇਖ, ਮੇਰਾ ਨਾ ਥੋੜਾ ਮੈਨੂੰ ਗੁੱਸਾ ਵੀ ਚੜਦਾ, ਤੂੰ ਮੈਨੂੰ ਥਾਰ ਕਢਾ ਕੇ ਦੇ।
ਉਹ ਮੈਂ ਤਾਂ ਤੈਨੂੰ ਕਬੀਲਦਾਰੀ ਸਾਂਭ ਦਿੰਦਾ, ਥਾਰ ਕਢਾਈ ਚਾਹੇ ਵੱਡੀ ਜਿਹੜੀ ਜਿਹੜੀ ਮਰਜ਼ੀ, ਚਾਹੇ ਜਹਾਜ਼ ਲੈ ਲਈ, ਤੰਗ ਨਾ ਕਰ ਮੈਨੂੰ ਯਾਰ।
ਪਹਿਲਾਂ ਤਾਂ ਪਹਿਲਾਂ ਦੋ ਕਿਸ਼ਤਾਂ ਰਹਿੰਦੀਆਂ ਸੀ, ਥਾਰ ਮੈਂ ਐਤਕੀ ਕਢਾਉਣੀ ਕਢਾਉਣੀ ਹੈ। ਮੇਰੇ ਨਾਲ ਕੱਲ ਨੂੰ ਚੱਲ ਤੂੰ ਏਜੰਸੀ 'ਚ।
ਮੈਂ ਨਹੀਂ ਜਾਣਾ ਯਾਰ।
ਬਾਪੂ, ਤੈਨੂੰ ਮੈਂ ਕਹਿਤਾ ਵੀ ਏਜੰਸੀ।
ਮੈਂ ਨਹੀਂ ਜਾ ਲੈਂਦਾ ਯਾਰ।
ਮੈਂ ਤੇਰੇ ਬੁੜਾ ਮਾਰੂ ਫਿਰ।
ਤੂੰ ਮਾਰ ਦੇ ਯਾਰ ਮੈਨੂੰ।
ਚੱਲ ਤੈਨੂੰ ਮੈਂ ਕਿਹਾ ਥਾਰ ਕਢਾ ਲੈ, ਤੂੰ ਮੰਨਦਾ ਨਹੀਂ ਗੱਲ ਮੇਰੀ। ਹਾਂ ਹਾਂ, ਤੈਨੂੰ ਮੈਂ ਮਾਰ ਦੂੰ। ਕਢਾਏਂਗਾ ਦੱਸ, ਕਢਾਏਂਗਾ ਥਾਰ? ਤੇਰੀ ਜ਼ਮੀਨ ਮੇਰੇ ਕੋਲੇ ਆਊ ਸਾਰੀ। ਬੁੜਾ ਜਾ ਮੰਨਦਾ ਹੀ ਨਹੀਂ ਸੀ। ਹੁਣ ਕਢਾਊਂ ਥਾਰ ਮੈਂ ਤੈਨੂੰ ਮਾਰ ਕੇ ਸਾਰੀ। ਮਾਰਦਾ ਸੀ ਗੱਲਾਂ। ਸਾਰੀ ਜ਼ਮੀਨ ਮੇਰੀ ਆ ਇਹ। ਪਿਆ ਹੁਣ ਮਰਿਆ ਇੱਥੇ ਮਰਿਆ ਰਹਿ, ਕਢਾ ਕੇ ਲਿਆਉਣਾ ਥਾਰ ਮੈਂ, ਫੂਕ ਦਾਂਗੇ ਤੈਨੂੰ। ਤਾਂ ਕੰਮ ਹੀ ਗਲਤ ਕਰ ਲਿਆ। ਨਿੱਕੇ ਨੂੰ ਫੋਨ ਲਾਉਣਾ ਜਲਦੀ। ਬਾਪੂ, ਫੋਨ ਚੱਕ ਲੈ ਜਲਦੀ। ਹੈਲੋ, ਉਹ ਨਿੱਕੇ, ਜਲਦੀ ਜਲਦੀ ਮੋਟਰ ਤੇ ਆ ਜਾ, ਕੰਮ ਗਲਤ ਹੋ ਗਿਆ।
ਕੀ ਗੱਲ ਹੋ ਗਈ?
ਉਹ ਯਾਰ, ਮੈਂ ਤਾਂ ਬਾਪੂ ਨੂੰ ਡਰਾਉਂਦਾ ਸੀਗਾ, ਉਹ ਤਾਂ ਯਾਰ ਉਹ ਤਾਂ ਡੈਥ ਹੋ ਗਈ ਉਹਦੀ, ਜਲਦੀ ਆ ਜਾ ਬਾਈ, ਜਲਦੀ ਆ ਜਾ, ਮੈਨੂੰ ਦੱਸ ਨਹੀਂ ਸਕਦਾ।
ਕੀ ਹੋ ਗਿਆ ਓਏ?
ਉਹ ਨਿੱਕੇ ਬਾਈ, ਕਿਵੇਂ ਆ ਯਾਰ?
ਕੀ ਗੱਲ ਹੋ ਗਈ?
ਯਾਰ, ਮੈਂ ਤਾਂ ਬਾਪੂ ਮਰ ਗਿਆ, ਮੈਂ ਤਾਂ ਡਰਾਉਂਦਾ ਸੀ ਉਹਨੂੰ।
ਅੱਛਾ ਯਾਰ, ਕਿਉਂ ਆਏ, ਕੀ ਕਹਿਦਾ ਉਹਨੂੰ ਤੂੰ?
ਉਹ ਯਾਰ, ਮੈਂ ਤਾਂ ਉਹਨੂੰ ਬਾਪੂ ਤਾਂ ਯਾਰ ਉਹ ਪਿਆ, ਮੈਂ ਸਿੱਟਤਾ ਉਹਨੂੰ ਮੈਂ।
ਉਹਦਾ ਮਾੜਾ ਕੰਮ ਹੀ ਕਿੱਥੇ ਆ ਬਾਪੂ? ਉਹ ਫਿਰ ਤੈਨੂੰ ਸਮਝਾਉਂਦਾ ਸੀ, ਤੂੰ ਨਾ ਲੈ ਥਾਰ, ਫਿਰ ਲੈ ਲਾ ਥਾਰ ਹੁਣ।
ਯਾਰ, ਮੈਂ ਤਾਂ ਡਰਾਉਂਦਾ ਸੀ ਉਹਨੂੰ, ਮੈਂ ਤਾਂ ਡਰਾਉਂਦਾ ਸੀ ਯਾਰ ਉਹਨੂੰ।
ਬਾਪੂ ਵਾਲਿਆ ਤੂੰ। ਜਾ ਯਾਰ ਤੇਰੇ ਯਾਰ, ਹੁਣ ਇਹਦਾ ਕੰਮ ਖਰਾਬ ਕਰਤਾ ਤੂੰ ਭਰਾਵਾ।
ਬਾਈ, ਤੁਹਾਡੇ ਘਰੇ ਪੁਲਿਸ ਆਈ ਫਿਰਦੀ ਹੈ ਬਈ, ਇਹੋ ਜਿਹਾ ਕੀ ਕਰਤਾ ਹੁਣ?
ਯਾਰ ਪੁਲਿਸ ਨਿੱਕਾ, ਪੁਲਿਸ ਤੇ ਪੁਲਿਸ ਲੈ ਕੇ ਜਾਊ ਮੈਂ।
ਕੀ ਕਰ ਕੀਤਾ ਵੀ?
ਉਹ ਯਾਰ, ਬਾਪੂ ਨੂੰ ਡਰਾਉਂਦਾ ਸੀ ਯਾਰ।
ਯਾਰ, ਇੰਨਾ ਸਮਝਾਇਆ ਤੈਨੂੰ ਹੁਣ।
ਮੈਂ ਯਾਰ ਥਾਰ ਲੈਣ ਦੇ ਚੱਕਰ 'ਚ ਮੈਨੂੰ ਮੇਰੀ ਆਈ ਟਵੰਟੀ ਵੀ ਜਾਊ, ਨਾਲੇ ਮੇਰਾ ਘਰ ਜਾਊ।
ਬਸ ਹੁਣ ਤਾਂ ਜੇਲ੍ਹ ਚ ਜਾਏਗਾ ਬਾਈ ਹੁਣ ਤਾਂ ਤੂੰ। ਹੁਣ ਕੋਈ ਹੱਲ ਹੁੰਦਾ?
ਜੇਲ੍ਹ ਚ ਨਹੀਂ ਜੀ।
ਉਹਦਾ ਬਾਪੂ ਮਾਰਤਾ ਯਾਰ ਤੂੰ।
ਬਈ ਲਵ ਦੀ ਫੜੀ ਤੁਸੀਂ।
ਫੋਨ ਕਿਹਨੇ ਕੀਤਾ ਸੀ?
ਵੀ ਕੰਧਾਂ ਦੇ ਵੀ ਕੰਨ ਹੁੰਦੇ ਆ, ਸ਼ਰੀਕਾਂ ਨੇ ਕਰਤਾ ਹੋਣਾ ਫੋਨ।
ਬਈ ਆਦਾ ਟੱਪ ਜਾ ਬਈ, ਤੂੰ ਆਦਾ ਟੱਪ ਜਾ ਤੇ ਬਹਿ ਬਹਿ ਕੇ ਜਿਹੜਾ ਇਹ ਸਾਹ ਲੈ ਟੱਪ ਜਾ ਤੇ ਬਹਿ ਬਹਿ ਕੇ ਤੂੰ ਟੱਪ ਜਾ ਬਹਿ ਕੇ ਜਾ, ਵਗ ਜਾ, ਲੁਕ ਜਾ ਕਿਤੇ ਪਾਸੇ।
ਜੇਲ੍ਹ ਤਾਂ ਜਾਣਾ ਹੀ ਜਾਣਾ, ਜੇਲ੍ਹ ਤਾਂ ਜਾਣਾ ਹੀ ਜਾਣਾ, ਪਰ ਸ਼ਰੀਕਾਂ ਨੂੰ ਛੱਡਦਾ ਨਹੀਂ ਮੈਂ ਐਤਕੀ।